ਸ਼੍ਰੀਮਤੀ ਸਰਬਜੀਤ ਕੌਰ ਮਾਣੂਕੇ, ਸਭਾਪਤੀ, ਅਨੁਸੂਚਿਤ ਜਾਤੀਆਂ, ਅਨੁਸੂਚਿਤ ਕਬੀਲਿਆਂ ਅਤੇ ਪਛੜੀਆਂ ਸ਼੍ਰੇਣੀਆਂ ਦੀ ਭਲਾਈ ਕਮੇਟੀ ਦੀ ਰਿਪੋਰਟ ਪੇਸ਼ ਕਰਨ।
ਸਪੀਕਰ ਸਾਹਿਬ, ਧੰਨਵਾਦ। ਮੈਂ ਅਨੁਸੂਚਿਤ ਜਾਤੀਆਂ, ਅਨੁਸੂਚਿਤ ਕਬੀਲਿਆਂ ਤੇ ਪਛੜੀ ਸ਼੍ਰੇਣੀਆਂ ਦੀ ਭਲਾਈ ਲਈ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਸੰਵਿਧਾਨ ਦੁਆਰਾ ਇਹ ਅਧਿਕਾਰ ਦਿੱਤੇ ਜਾਣ ਤੇ ਕੇਂਦਰ ਤੇ ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਦੇ ਲਾਭ ਦਿਵਾਉਣ ਲਈ ਪੰਜਾਬ ਰਾਜ ਸਮੂਹ ਵਿਭਾਗਾਂ ਦੇ ਰੋਸਟਰ ਰਜਿਸਟਰ ਸਿਸਟਮ ਲਾਗੂ ਕਰਾਉਣ ਸੰਬੰਧੀ ਕਮੇਟੀ ਦੀ ਤੇਈ ਚੌਵੀ ਲਈ ਅਠਤਾਲੀਵੀਂ ਰਿਪੋਰਟ ਸਦਨ ਵਿੱਚ ਪੇਸ਼ ਕਰਦੀ ਹਾਂ। ਮਾਨਯੋਗ ਸਪੀਕਰ ਸਾਹਿਬ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦੀ ਹਾਂ ਸੀਐਮ ਸਾਹਿਬ ਦਾ ਤੇ ਤੁਹਾਡਾ, ਮੇਰੀ ਕਮੇਟੀ ਦੇ ਮਾਨਯੋਗ ਮੈਂਬਰ ਸਾਹਿਬਾਨਾਂ ਦਾ, ਸਕੱਤਰ ਪੰਜਾਬ vidhansabha ਦਾ, ਸੰਯੁਕਤ ਡਾਇਰੈਕਟਰ ਜਿਹੜੇ ਪਿੱਛੇ ਜੇ ਰਿਟਾਇਰ ਹੋ ਗਏ ਸਰਬਜਿੰਦਰ ਸਿੰਘ ਰੰਧਾਵਾ ਜੀ, ਅਧੀਨ ਸਕੱਤਰ ਸ਼੍ਰੀਮਤੀ ਬਲਬੀਰ ਕੌਰ ਜੀ ਤੇ ਸਮੂਹ ਭਲਾਈ ਕਮੇਟੀ ਦੇ ਸਮੂਹ ਅਮਲੇ ਦਾ, ਜਿਨ੍ਹਾਂ ਨੇ ਪੂਰਾ ਸਮਾਂ ਦੇ ਕੇ ਪੂਰੀ ਤਨਦੇਹੀ ਨਾਲ ਪੂਰਾ ਟਾਈਮ ਬੈਠ ਕੇ ਇਸ ਰਿਪੋਰਟ ਨੂੰ ਤਿਆਰ ਕਰਨ 'ਚ ਮੇਰੀ ਮਦਦ ਕੀਤੀ। ਸਪੀਕਰ ਸਾਹਿਬ, ਕਮੇਟੀ ਨੇ ਬਹੁਤ ਮਿਹਨਤ ਕਰਕੇ ਕੁਝ ਸਿਫਾਰਿਸ਼ਾਂ ਕੀਤੀਆਂ, ਜਿਸ ਵਿੱਚ ਸਭ ਤੋਂ ਪਹਿਲੀ ਜ਼ਰੂਰਤ ਸਾਨੂੰ ਲੱਗੀ ਕਿ ਰੋਸਟਰ ਰਜਿਸਟਰ ਐਨਆਈਸੀ ਨਾਲ ਮਿਲ ਕੇ ਪੰਜਾਬ ਦੇ ਵਿੱਚ ਆਨਲਾਈਨ ਰਿਜ਼ਰਵੇਸ਼ਨ ਮੈਨੇਜਮੈਂਟ ਸਿਸਟਮ ਤਿਆਰ ਕੀਤਾ ਜਾਵੇ। ਇਹਦੇ ਨਾਲ ਅਸੀਂ ਬਹੁਤ ਸਾਰੀਆਂ ਲਿਟੀਗੇਸ਼ਨ ਤੋਂ ਬਚਾਂਗੇ, ਕਿਉਂਕਿ ਕਮੇਟੀ ਦੇ ਧਿਆਨ ਦੇ ਵਿੱਚ ਇਹ ਆਇਆ ਕਿ ਬਹੁਤ ਸਾਰੇ ਰਜਿਸਟਰ ਸਾਡੇ ਸਾਹਮਣੇ ਇਹੋ ਜਿਹੇ ਆਏ ਜਿਨ੍ਹਾਂ ਨੂੰ ਅਫਸਰ ਸਾਹਿਬਾਨ ਪੰਨਾ ਪਲਟਦਾ ਵੀ ਡਰਦਾ ਸੀ ਕਿ ਜੇ ਪੰਨਾ ਪਲਟਤਾ ਤੇ ਇਹਨੇ ਬਿਲਕੁਲ ਖਰਾਬ ਹੋ ਜਾਣਾ, ਪੇਪਰ ਖਰਾਬ ਹੋ ਚੁੱਕੇ ਆ ਉਹਨਾਂ ਦੇ। ਕਮੇਟੀ ਨੇ ਇੱਕ ਸਿਫਾਰਿਸ਼ ਕਰਨ ਕੀਤੀ ਹੈ ਸਪੀਕਰ ਸਾਹਿਬ ਤੁਹਾਡੇ ਜ਼ਰੀਏ ਕਿ ਇੱਕ ਟੋਲ ਫ੍ਰੀ ਨੰਬਰ, ਈਮੇਲ ਲਾਜ਼ਮੀ ਹੋਣੇ ਚਾਹੀਦੇ ਆ, ਜਿੱਥੇ ਕੋਈ ਆਪਣਾ ਸ਼ਿਕਾਇਤ ਕਰਤਾ ਨੋਡਲ ਅਫਸਰ ਬਣਾਇਆ ਜਾਵੇ, ਕੋਈ ਵੈਲਫੇਅਰ ਅਫੀਸਰ ਨੂੰ ਨੋਡਲ ਅਫਸਰ ਬਣਾਇਆ ਜਾਵੇ, ਜਿੱਥੇ ਐਸਸੀ ਵਰਗ ਦੇ ਲੋਕਾਂ ਨੂੰ, ਬੀਸੀ ਵਰਗ ਦੇ ਲੋਕਾਂ ਨੂੰ ਨਿਆਂ ਮਿਲਣ ਦੀ ਸਹੂਲਤ ਹੋਵੇ, ਤਾਂ ਕਿ ਉਹਨਾਂ ਦੀਆਂ ਸਾਰੀਆਂ ਸ਼ਿਕਾਇਤਾਂ ਸਰਕਾਰੀ ਰਿਕਾਰਡ ਤੇ ਚੜ੍ਹ ਸਕਣ ਤੇ ਉਹਨਾਂ ਦੇ ਮਸਲੇ ਹੱਲ ਹੋ ਸਕਣ। ਕਮੇਟੀ ਸਮਝਦੀ ਹੈ ਕਿ ਪੰਜਾਬ ਸਰਕਾਰ ਨੇ ਈਵੀ ਪਾਲਿਸੀ ਸ਼ੁਰੂ ਕੀਤੀ ਹੈ ਹੁਣ ਪਿੱਛੇ ਜੇ। ਐਫਐਮ ਸਾਹਿਬ ਨੂੰ ਇਸ ਗੱਲ ਦਾ ਅਸੀਂ ਵਾਅਦਾ ਕਰਦੇ ਹਾਂ ਕਿ ਤੁਸੀਂ ਯਕੀਨੀ ਬਣਾਓ ਕਿ ਇਹਦੇ ਵਿੱਚ ਵੀ ਇੱਕ ਰਿਜ਼ਰਵੇਸ਼ਨ ਪਾਲਿਸੀ ਨੂੰ ਲੈ ਕੇ ਆਵਾਂਗੇ ਆਪਾਂ। Committee private man power supply ਸਭ ਤੋਂ ਵੱਡੀ ਜ਼ਰੂਰਤ ਆ ਸਪੀਕਰ ਸਾਹਿਬ। ਜਿਹੜੀਆਂ ਪ੍ਰਾਈਵੇਟ ਕੰਪਨੀਆਂ ਜਿਵੇਂ ਪੈਸਕੋਜ਼ ਆ, ਅਦਰ ਏਜੰਸੀਜ਼ ਆ, ਉਹ ਕਾਨੂੰਨ ਦੇ ਹਿਸਾਬ ਨਾਲ ਜਿਵੇਂ ਗਾਈਡਲਾਈਨਸ ਆ, ਉਹਨਾਂ ਦੇ ਵਿੱਚ ਕੁਝ ਰਿਜ਼ਰਵੇਸ਼ਨ ਪਾਲਿਸੀ ਰੱਖਣੀ ਹੁੰਦੀ ਆ। ਉਹਨਾਂ ਦੇ ਸੀਈਓ ਜਾਂ ਉਹਨਾਂ ਦੇ ਡਿਪਾਰਟਮੈਂਟਲ ਐਫੀਡੇਵਿਟ ਫਾਈਲ ਕਰਨ, ਉਹ ਰਿਜ਼ਰਵੇਸ਼ਨ ਪਾਲਿਸੀ ਨੂੰ ਫੋਲੋ ਕਰਨ, ਤਾਂ ਕਿ ਉਸ ਹਿਸਾਬ ਨਾਲ ਸਾਡੇ ਲੋਕਾਂ ਨੂੰ ਬਣਦਾ ਹੱਕ ਮਿਲ ਸਕੇ। ਕਮੇਟੀ ਦੇ ਧਿਆਨ ਦੇ ਵਿੱਚ ਇਹ ਵੀ ਆਇਆ ਹੈ ਕਿ ਬਹੁਤ ਸਾਰੇ ਐਟਰੋਸਿਟੀ ਦੇ ਕੇਸ ਜਦੋਂ ਪੁਲਿਸ ਕੋਲੇ ਜਾਂਦੇ ਆ ਤਾਂ ਪੁਲਿਸ ਇਸ ਪ੍ਰੋਸੈਸ 'ਚ ਉਹਨਾਂ ਤੇ ਪਰਚਾ ਕਰਨ ਦੀ ਥਾਂ ਤੇ ਇਸ ਪ੍ਰੋਸੈਸ ਦੇ ਵਿੱਚ ਪੈ ਜਾਂਦੀ ਹੈ ਕਿ ਇਹਨਾਂ ਦਾ ਕਿਸੇ ਨਾ ਕਿਸੇ ਤਰ੍ਹਾਂ ਸਮਾਂ ਲਮਕਾ ਕੇ ਇਹਨਾਂ ਨੂੰ ਆਪਣੇ ਆਪਸੀ ਰਾਜੀਨਾਮੇ ਦੇ ਵਿੱਚ ਪਾ ਲਈਏ। ਸਾਡੇ ਧਿਆਨ ਦੇ ਵਿੱਚ ਇਹ ਵੀ ਆਇਆ ਵੀ ਇੱਕ ਸੌ ਸਤਾਰਾਂ ਤੋਂ ਵੱਧ ਕੇਸ ਅਸੀਂ ਇੱਕ ਜਗ੍ਹਾ ਤੇ ਦੇਖੇ, ਜਿਹਦੇ 'ਚ ਇੱਕ ਸੌ ਗਿਆਰਾਂ ਦੇ ਤਾਂ ਰਾਜੀਨਾਮਾ ਹੋ ਗਏ ਤਿੰਨ ਸਾਲ ਬਾਅਦ, ਪਰ ਜਿਹੜੇ ਬਾਕੀ ਕੇਸ ਸੀ ਉਹਨਾਂ ਤੇ ਵੀ ਅਜੇ ਪਰਚੇ ਨਹੀਂ ਹੋਏ। ਇਹ ਤੇ ਵੱਲ ਧਿਆਨ ਦੇਣ ਦੀ ਲੋੜ ਆ ਸਪੀਕਰ ਸਾਹਿਬ, ਕਿਉਂਕਿ ਅੱਜ ਸਮੇਂ ਦੇ ਵਿੱਚ ਵਿੱਚ ਜਿਵੇਂ ਜਿਵੇਂ ਸਿਸਟਮ ਵੱਧ ਰਿਹਾ, ਲੋਕਾਂ ਦੀ ਐਕਸਪਲੋਇਟੇਸ਼ਨ ਦੀ ਪ੍ਰੋਬਲਮ ਆ ਰਹੀ ਹੈ। ਬਿਊਰੋਕਰੇਟ ਸਪੀਕਰ ਸਾਹਿਬ, ਇੱਕ ਧਿਆਨ 'ਚ ਇਹ ਵੀ ਆਇਆ ਕਿ ਗਿਆਰਾਂ ਸਾਲ ਐਸਸੀ ਬੀਸੀ ਦੇ ਨੌਕਰੀ ਕਰਨ ਤੇ ਜਦੋਂ ਬਾਰ੍ਹਵਾਂ ਸਾਲ ਉਹਦੀ ਪ੍ਰਮੋਸ਼ਨ ਦਾ ਆਉਂਦਾ, ਕਿਸੇ ਨਾ ਕਿਸੇ ਕਰਕੇ ਸ਼ਿਕਾਇਤ ਕਰਤਾ ਕਰਕੇ ਉਹਦੀ ਪ੍ਰਮੋਸ਼ਨ ਰੋਕ ਦਿੱਤੀ ਜਾਂਦੀ ਹੈ। ਇਹ ਯਕੀਨੀ ਬਣਾਇਆ ਜਾਵੇ ਕਿ ਜਿਹੜਾ ਵੀ ਸ਼ਿਕਾਇਤ ਕਰੇਗਾ ਉਹ ਨਾਲ ਆਪਣੀ ਸ਼ਿਕਾਇਤ ਦੇ ਐਫੀਡੈਵਿਟ ਲਾਵੇ। ਸਭ ਤੋਂ ਪਹਿਲਾਂ ਉਸੇ ਐਫੀਡੈਵਿਟ ਦੇ ਉਹਦੀ ਸ਼ਿਕਾਇਤ ਨੂੰ ਸੁਣ ਕੇ ਉਸ ਪ੍ਰੋਸੈਸ ਨੂੰ ਅੱਗੇ ਵਧਾਇਆ ਜਾਵੇ। ਜੇ ਉਹ ਬੰਦਾ ਸ਼ਿਕਾਇਤ ਕਰਤਾ ਗਲਤ ਪਾਇਆ ਜਾਂਦਾ, ਉਹਦੀ ਰਿਸਪੌਂਸਿਬਿਲਟੀ ਫਿਕਸ ਕਰਕੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਪੀਕਰ ਸਾਹਿਬ, ਕਮੇਟੀ ਐਨ ਸਭ ਤੋਂ ਵੱਡੀ ਗੱਲ ਹੈ, ਗਰੀਬ ਵਰਗ ਹੈ, ਲੋਨ ਲੈ ਲੈਂਦਾ।
ਮੋਤੀ
ਜੇ ਐਨਪੀਏ ਦੇ ਕੇਸਾਂ ਦੇ ਵਿੱਚ ਆਪਾਂ ਓਟੀਐਸ ਓਟੀਐਸ ਸਕੀਮ ਲੈ ਆਈਏ, ਓਟੀਐਸ, ਤਾਂ ਬਹੁਤ ਸਾਰੇ ਲੰਮੇ ਪਏ ਪੈਂਡਿੰਗ ਕੇਸਾਂ ਦਾ ਨਿਪਟਾਰਾ ਹੋ ਸਕਦਾ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਰਾਹਤ ਮਿਲ ਸਕਦੀ ਹੈ।
ਆਹ ਕੋਲ ਆਪਣੇ ਸੈਕਟਰੀ ਲੋਕਲ ਬਾਡੀ ਨੂੰ।
ਇੱਕ ਸਪੀਕਰ ਸਾਹਿਬ, ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੀ ਹਾਂ, ਸ਼ਗਨ ਸਕੀਮ ਦਾ ਸਮਾਂ ਦੋ ਦੋ ਮਹੀਨੇ ਆ, ਇੱਕ ਮਹੀਨਾ ਵਿਆਹ ਤੋਂ ਪਹਿਲਾਂ ਤੇ ਇੱਕ ਮਹੀਨਾ ਬਾਅਦ ਚ। ਮੈਂ ਮੰਤਰੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੀ ਹਾਂ, ਜਿਹੜਾ ਪਹਿਲੇ ਵਾਲਾ ਮਹੀਨਾ ਉਹ ਕੱਟ ਦਿਓ, ਕਿਉਂਕਿ ਉਹ ਕਿਸੇ ਕੰਮ ਨਹੀਂ ਆਉਂਦਾ, ਪਿੱਛੇ ਦੋ ਮਹੀਨੇ ਕਰ ਦਿਓ, ਕਿਉਂਕਿ ਉਹਨਾਂ ਦੇ ਜਿਹੜਾ ਉਹਨਾਂ ਨੂੰ ਸਮਾਂ ਮਿਲ ਜਾਏਗਾ। ਬਹੁਤ ਸਾਰੇ ਕੇਸਿਸ ਇਸ ਕਰਕੇ ਪੈਂਡਿੰਗ ਰਹਿ ਜਾਂਦੇ ਆ ਕਿ ਉਹਨਾਂ ਨੂੰ ਸਮਾਂ ਹੀ ਨਹੀਂ ਉਹਨਾਂ ਕੋਲੇ ਹੁੰਦਾ। ਤੇ ਇੱਕ ਇਹਨਾਂ ਦੀ ਸਾਲਾਨਾ ਕਮਾਈ ਡੇਢ ਲੱਖ ਤੋਂ ਦੋ ਲੱਖ ਕੀਤੀ ਜਾਵੇ ਤਾਂ ਕਿ ਹਰ ਇਹਦਾ ਫਾਇਦਾ ਲਿਆ ਜਾ ਸਕੇ। ਸਪੀਕਰ ਸਾਹਿਬ, ਇੱਕ ਬੜੀ ਮੈਂ ਹਰ ਸੈਸ਼ਨ ਦੇ ਵਿੱਚ ਗੱਲ ਕਰਦੀ ਹਾਂ, ਇੱਕ ਔਰਤ ਹੋਣ ਦੇ ਨਾਤੇ ਕਈ ਪ੍ਰੋਬਲਮਸ ਐਸੀਆਂ ਹੁੰਦੀਆਂ ਜਿਹੜੀਆਂ ਬੱਚੀਆਂ ਸਕੂਲ ਦੀਆਂ ਨੂੰ ਆਉਂਦੀਆਂ। ਜਿਸ ਤਰ੍ਹਾਂ ਹਰਿਆਣੇ ਦੀ ਤਰਜ਼ ਦੇ ਵਿੱਚ, ਮੈਂ ਖੁਦ ਇੱਕ ਰਮਦਾਸੀਆ ਸਿੱਖਾਂ ਦੀ ਕੁੜੀ ਹਾਂ, ਗਰੀਬ ਵਰਗ ਚੋਂ ਆਏ ਹੋਏ ਲੋਕ ਅਸੀਂ, ਤਾਂ ਹਰਿਆਣਾ ਸਕੂਲ ਹਰਿਆਣਾ ਦੀ ਤਰਜ਼ ਦੇ ਵਿੱਚ ਉੱਥੇ ਉਹਨਾਂ ਨੇ ਸਕੂਲ ਸਕੂਲਾਂ ਦੇ ਵਿੱਚ ਸੈਨੀਟਰੀ ਪੈਡ ਦੀਆਂ ਏਟੀਐਮ ਵਰਗੀਆਂ ਮਸ਼ੀਨਾਂ ਲਗਾਤੀਆਂ। ਬੱਚੇ ਨੂੰ ਜਦੋਂ ਜ਼ਰੂਰਤ ਆ ਉੱਥੇ ਯੂਜ਼ ਕਰੋ, ਤਾਂ ਕਿ ਇਹਨਾਂ ਚੀਜ਼ਾਂ ਦੇ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਗਰਲ ਹਾਈਜਨ ਬਣਾਉਣਾ ਸਾਡੀ ਸਮੇਂ ਦੀ ਜ਼ਰੂਰਤ ਹੈ। ਤੇ ਕਮੇਟੀ ਸਿਫਾਰਿਸ਼ ਕਰਦੀ ਹੈ ਕਿ ਜਿਹੜਾ ਬੀਸੀ ਸਰਟੀਫਿਕੇਟ ਜਾਂ ਐਸਸੀ ਸਰਟੀਫਿਕੇਟ ਆ, ਜਦੋਂ ਬੱਚੇ ਨੇ ਇੱਕ ਵਾਰ ਬਰਥ ਲੈ ਲਿਆ, ਉਹ ਐਸਸੀ ਜਾਂ ਬੀਸੀ ਪਰਿਵਾਰ 'ਚ ਪੈਦਾ ਹੋ ਗਿਆ, ਉਹ ਸਰਟੀਫਿਕੇਟ ਉਹਨੇ ਬਣਵਾ ਲਿਆ, ਉਸ ਤੋਂ ਬਾਅਦ ਉਹਦਾ ਇਨਕਮ ਸਰਟੀਫਿਕੇਟ ਸਵੈ ਇੱਛਾ ਘੋਸ਼ਣਾ ਪੱਤਰ ਹੋ ਜੇ। ਬਾਰ-ਬਾਰ ਸਰਟੀਫਿਕੇਟਾਂ ਦੇ ਨਾਲ ਜਦੋਂ ਬੱਚੇ ਦੀ ਖੱਜਲ ਖੁਆਰੀ ਹੁੰਦੀ ਹੈ, ਮਾਂ-ਬਾਪ ਵੀ ਹੌਲੀ-ਹੌਲੀ ਬੈਨੀਫਿਟ ਲੈਣਾ ਬੰਦ ਕਰ ਦਿੰਦੇ ਆ। ਸਪੀਕਰ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗੀ ਬਈ ਬਹੁਤ ਸਾਰੀ ਐਕਸਪਲੋਇਟੇਸ਼ਨ ਐਸੀ ਐਸੀ ਹੈ ਜਿਹੜੀ ਸੀਵਰੇਜ ਵਾਲੇ ਕਿਰਤੀ ਕਿਸਾਨਾਂ ਕਾਮਿਆਂ ਦੀ ਹੋ ਰਹੀ ਹੈ। ਆਪਣੇ ਆਫੀਸਰਸ ਨੂੰ ਤੁਸੀਂ ਹਮੇਸ਼ਾ ਕਹਿੰਦੇ ਹੋ।